ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਗੁਰਦਿਆਲ ਸਿੰਘ ਬਾਈਆਂ ਕੋਲ ਪਹੁੰਚ ਚੁੱਕੇ ਆ। ਅੱਜ ਫਿਰ ਤੁਹਾਨੂੰ ਨਗੀਨੇ ਵਿਖਾਉਣ ਲੱਗੇ ਆ ਬੜੇ ਕੁਆਲਿਟੀ ਵਾਲੇ, ਸਿਰਾ ਹੀ ਕੁਆਲਿਟੀ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਵਧੀਆ ਜੀ। ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਗੁਰਦਿਆਲ ਸਿੰਘ ਜੀ ਸਭ ਠੀਕ ਠਾਕ?
ਵਧੀਆ ਵਧੀਆ ਸੰਦੀਪ ਭਾਈ।
ਮਾਸਟਰ ਠੀਕ ਆ। ਆ ਤੁਹਾਡੇ ਬੰਦੇ ਵੀ ਡੰਡਾ ਸੀ ਮੈਂ ਬੜਾ ਤੇ ਰੱਖਿਆ ਹੋਰ ਤੁਸੀਂ, ਇਹ ਸ਼ਾਨ ਆ ਵਪਾਰੀਆਂ ਦੀ।
ਨਹੀਂ ਨਹੀਂ, ਤੁਸੀਂ ਧਾਰੀ ਵਪਾਰੀ ਜੇ ਕਿ ਫਿਰ ਕੀ ਆ।
ਚਲੋ ਹੋਰ ਸੁਣਾਓ?
ਹਾਂਜੀ ਵਧੀਆ ਵਧੀਆ ਜੀ।
ਗੁਰਦਿਆਲ ਸਿੰਘ ਅੱਜ ਨਾ ਕਹਿੰਦੇ ਵਹਿੜਾ ਬੜੇ ਟੋਪ ਦੀ ਕੱਢ ਕੇ ਲੈ ਕੇ ਆਂਦੇ ਆ।
ਹਾਂਜੀ ਹਾਂਜੀ, ਅੱਜ ਨਗੀਨਾ ਹੀ ਆ ਭਾਜੀ, ਚੜ੍ਹਦੇ ਤੋਂ ਚੜ੍ਹਦਾ ਨਗੀਨਾ ਆਉਣਾ।
ਹੈਂ ਆ ਇਹਨੇ ਬੋਲਣ ਦੁਬਾਰੇ ਕੋਈ ਨਹੀਂ। ਹੁਣ ਇੱਧਰ ਮਾਈਕ ਬਾਈ ਤੇ ਲਾ ਦਿੰਦੇ ਆਪਾਂ, ਇਹ ਕਿਹੜੀ ਗੱਲ ਹੈ ਕਿ ਨਹੀਂ? ਚਲੋ ਹੋਰ ਸੁਣਾ ਫਿਰ।
ਵਧੀਆ ਵਧੀਆ ਸੰਦੀਪ ਭਾਜੀ, ਅੱਜ ਬੂਥੀਆਂ ਵੇਖਣ ਵਾਲੀਆਂ ਵੱਛੀਆਂ ਦੀਆਂ।
ਨਸਲਾਂ ਕੱਢ ਕੇ ਲੈ ਕੇ ਆਂਦੇ ਬਾਈ।
ਹਾਂ,
ਚਲੋ ਕਰੋ ਸ਼ੁਰੂ ਫਿਰ, ਬੋਲੋ।
ਇਹ ਵੱਛੀ ਗੱਭਣ ਆ ਸੰਦੀਪ ਭਾਜੀ, ਪਹਿਲਣ ਵੈੜ ਜੇ।
ਅੱਛਾ ਪਹਿਲਾ ਸੂਆ ਆ ਜਾਓ ਇੱਧਰ ਕਰਾਂ ਦੇ।
ਹਾਂ ਹਾਂ, ਪਹਿਲਣ ਵੱਛੀ ਆ।
ਕਿੰਨਾ ਗੱਭਣਾ ਜੀ ਹਨਾ?
ਹਾਂਜੀ, ਗੱਭਣ ਗੱਭਣ, ਅਜੇ ਹਫਤਾ ਲੈ ਜੂਗੀ ਖੁੱਲਾ ਡੁੱਲਾ ਸੰਦੀਪ ਭਾਜੀ ਵੱਛੀ।
ਗੁਰਦਿਆਲ ਸਿੰਘ ਕਿੰਨਾ ਕਰ ਜੂ ਦੁੱਧ?
ਦੁੱਧ ਸੰਦੀਪ ਭਾਜੀ ਇਹਨੂੰ 20 ਕਿਲੋ ਵੱਛੀ ਨੂੰ ਕੀ ਆਂਦਾ, ਨਸਲ ਦੇ ਹਿਸਾਬ ਨਾਲ 20 ਕਿਲੋ ਬਣਦਾ ਖੁੱਲਾ ਡੁੱਲਾ।
20 ਕਿਲੋ ਕਰ ਜੂ ਹਨਾ?
ਹਾਂ, ਖੁੱਲਾ ਡੁੱਲਾ ਕਰ ਦੂਗੀ।
ਨਾਲੇ ਬੋਦੀਬਾਰੀ ਪੂਰੀ ਪੂਰੀ ਡੋਪ ਹੈ।
ਪੂਰੀ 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 ਸੰਦੀਪ ਭਾਜੀ। ਹਾਂਜੀ,
ਲਾਈਆਂ ਆਪਣੇ ਰੱਖ ਕੇ ਉੱਥੋਂ ਲੈਣੇ ਜੀ।
ਇਦਾਂ ਹੀ ਸੰਦੀਪ ਭਾਜੀ, ਤੁਹਾਨੂੰ ਪਤਾ ਫਿਰ ਤੁਰ ਕੇ ਲੱਭ ਲਈਦਾ ਮਾਲ।
ਮੈਨੂੰ ਤਾਂ ਜਿਹੜੇ ਸਾਨੂੰ ਤੁਹਾਡੇ ਕੋਲ ਬਹਿਣਾ ਨਾ ਐਤਕੀ, ਤੇ ਮੈਨੂੰ ਤਾਂ ਐਂ ਲੱਗਦਾ ਸੀ ਕਿ ਜਿਵੇਂ ਤੁਸੀਂ ਕਿਤੇ ਗਾਂਹ ਭਜਾਓਗੇ ਜੀ।
ਹਾਂਜੀ। ਨਹੀਂ ਨਹੀਂ
ਹੈ ਕਾਲੂ?
ਨਹੀਂ, ਇੰਨੀ ਦੂਰ ਨਹੀਂ ਗਏ।
ਲੈ ਬੋਲੋ ਗੁਰਦਿਆਲ ਜੀ।
ਆ ਚੱਕਰ ਆ ਸੰਦੀਪ ਜੀ, ਵੇਖ ਲਓ ਜਿੰਨੇ ਦੀ ਕਹੋਗੇ, ਕੰਮ ਜਾਇਜ਼ ਆ, ਤੁਹਾਨੂੰ ਪਤਾ ਇੱਥੇ।
ਜੈ ਜੀ ਇੱਥੇ
ਹਾਂ, ਇੱਥੇ ਕੋਈ ਗਲਤ ਕੰਮ ਨਹੀਂ ਹੋਣਾ, ਇੱਥੇ ਰਹਿਣਾ ਕੰਮ ਬਿਲਕੁਲ ਜਾਇਜ਼। ਸੰਦੀਪ ਭਾਈ, 75,000 ਦੀ ਵੱਛੀ ਦੇ ਦਈਏ,
ਕਿੰਨਾ ਮਾਨਤਾਨ? ਨਹੀਂ ਆਪੀ ਮੈਂ ਨਹੀਂ ਕਰਨਾ, ਤੁਹਾਡੀ ਜਿੰਨੀ ਇੱਛਾ।
ਕਰਾਲਾ ਜਿੰਨਾ ਕਰਾਉਣਾ ਇਹਨੇ।
ਚਲੋ ਜਾਣ ਦੋ 72,000 ਲਓ।
ਠੀਕ ਹੈ ਜੀ, ਚੱਲ 2000 ਹੋਰ ਛੱਡ ਦਾਂਗੇ, 70,000 ਦੀ ਹਾਂ ਨਾ ਹੀ।
ਤੇ ਲੈ ਮਿੰਦਿਆ ਹੁਣ ਨਾ ਮਾੜਾ ਕੈਮਰਾ ਗੌਰ ਨਾਲ ਕਰ ਲਾ ਥੱਲੇ ਚੱਡੇ ਦੇ, ਤੇ ਜਿਹੜਾ ਹੁਣ ਕਾਲੂ ਪੀਸ ਕੱਢਣ ਲੱਗਾ।
ਜਰਾ ਵਿਖਾ ਦੇ ਮਿੰਦੇ ਭਾ ਜਰਾ ਵਛੀ। ਜਿਹੜਾ ਹੁਣ ਪੀਸ ਆਉਣਾ ਨਾ ਸੰਦੀਪ ਭਾਜੀ, ਉਹ ਨਮੂਨਾ ਹੀ ਆਉਣਾ ਆ, ਨਮੂਨਾ ਹੀ ਨਮੂਨਾ।
ਹਾਂਜੀ, ਇਹ ਨਮੂਨਾ ਪੀਸ ਕੱਢ ਕੇ ਲਿਆਉਣ ਲੱਗੇ ਹੁਣ, ਤੇ ਬਹੁਤ ਸੋਹਣੀ ਵੈੜ ਆ।
ਚੱਲ ਪੁੱਤ ਬਾਅਦ ਚ ਖਾ ਲਈ। ਚੱਲ ਓਏ,
ਹੁਣ ਮੂੰਹ ਮਾਰਾ ਨੀਲੀ ਵਾਲਾ।
ਜਰਾ ਕਾ ਵਿਖਾਲ ਦੋ ਵੀ ਡੈਨਮਾਰਕ ਦਾ ਪੀਸ ਆ ਇਹ।
ਹਾਂ ਹਾਂ, ਇਹ ਸੂਆ ਬਾਈ ਜੀ?
ਸੂਆ ਭਾਜੀ ਦੂਜੇ ਸੂਣੀ ਜੇ।
ਅੱਛਾ,
ਹਾਂਜੀ ਹਾਂਜੀ, ਐਵੇਂ ਕਹਿ ਦਈਏ ਪਹਿਲਣ ਆ, ਦੂਸਰਾ ਸੂਆ ਸੂਣੀ ਜੇ ਵਛੀ ਵੀ।
ਤੇ ਰਿਕਾਰਡ ਹੀ ਬੜਾ ਹੋਊਗਾ ਫਿਰ ਦਿੰਦਾ।
ਸੰਦੀਪ ਭਾਜੀ 23-24 ਕਿਲੋ ਦੁੱਧ ਦਿੱਤਾ ਨੇ ਪਹਿਲੇ ਸੂਵੇ। ਐਰ ਹਾਂ, ਐਰ ਕੀ ਪਤਾ ਨਹੀਂ ਵੀ ਹੁਣ ਕਿੰਨਾ ਦਿੰਦੀ ਆ, ਚਲੋ ਠੰਡੀ ਸੀਲ ਆ।
ਅੱਛਾ 23-24 ਕਿਲੋ।
ਤੇ ਬੂਥੀ ਬਾਥੀ ਵੇਖ ਲਓ, ਪਿਓਰ ਡੈਨਮਾਰਕ ਦੀ ਵਛੀ ਆ।
ਵਾਹ ਵੀ ਵਾਹ, ਡੈਨਮਾਰਕ ਦੀ ਹੈ ਨਾ।
ਹਾਂਜੀ,
ਮੇਰਾ ਮੂੰਹ ਮਾ ਦਿਖਾ ਕਰੇ, ਮੂੰਹ ਵੇਖ ਕਿੱਡਾ।
ਮੇਰਾ ਯਾਰ ਬੁੱਗਾ ਬੱਗਾ ਵਿਖਾ ਜਰਾ ਕੁ।
ਹਾਂ ਬੁੱਗਾ ਵਿਖਾਓ ਕਰਾਂ ਦੇ।
ਹਾਂ,
ਆਰਡਰ ਫਿਕਸ ਥਾਣੇ ਬੜਾ।
ਐਵੇਂ ਉਹ ਚੱਡਾ ਨਹੀਂ ਲੱਗਾ ਵੀ ਲੱਤਾਂ 'ਚ ਵੱਜਦਾ ਫਿਰੇ ਸੰਦੀਪ ਭਾਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਫਿਕਸ ਹੈ ਨਹੀਂ, ਫਿਕਸ ਫਿਕਸ ਜਿੱਦਾਂ।
ਆ ਚੱਕਰ ਇਹ ਆ। ਹਾਂ
ਚੱਲ ਵੀ ਕਾਲੂ ਗੁਰਦਿਆਲ ਸਿੰਘ, ਰੇਟ ਵੀ ਆਪਾਂ ਉਹੀ ਕਰਨਾ ਫਿਕਸ ਹੀ।
ਸੰਦੀਪ ਭਾਜੀ, ਤੁਹਾਨੂੰ ਪਤਾ ਇੱਥੇ ਕੰਮ ਜਾਇਜ਼ ਹੀ ਰਹਿਣਾ ਆ, ਇੱਥੇ ਜਾਇਜ਼ ਹੀ, ਬਿਲਕੁਲ ਜਾਇਜ਼।
ਜਾਇਜ਼ ਇਤਰਾ ਹੱਥ ਦੇ ਹੱਥ ਪੀਸ ਖੜੇ ਆ।
ਸੰਦੀਪ ਭਾਜੀ, ਨਾ ਤੇ ਇਹਦਾ 1.25 ਲੱਖ ਜੇ, ਨਾ ਇੱਕ 10 ਆ, ਤੇ ਨਾ ਹੀ ਅਸੀਂ ਲੱਖ ਲੈਣਾ ਆ।
ਹਾਂਜੀ ਹਾਂ, ਅੱਛਾ
95,000 ਦੀ ਦੇ ਦਈਏ।
ਠੀਕ ਆ ਫਿਰ।
ਚੱਲ ਜਾਣ ਦੇ ਯਾਰ, ਜੇ ਕਾਲੂ ਨੇ ਕਿਹਾ ਤਾਂ ਜਾਣ ਦੇ।
ਵਾਹ ਵੀ ਵਾਹ, ਇਹ ਤਾਂ ਗਈ ਫਿਰ।
ਵੱਛੀ ਵੇਖ ਲਓ ਤੁਸੀਂ ਕਿੱਦਾਂ ਦਾ ਨਮੂਨਾ ਆ, ਵੱਛੀ ਵੇਖ ਲਓ, ਹੈ ਨਗੀਨਾ ਜਾਂ ਨਹੀਂ ਨਗੀਨਾ?
ਹੈਂ ਗੁਰਦਿਆਲ ਸਿੰਘ, ਇਹਦਾ ਗੁਰਦਿਆਲ ਸਿੰਘ, ਇਹ ਤਾਂ ਗਈ ਫਿਰ।
ਉਹ ਜਾਇਜ਼ ਮਿਲੀ, ਜਾਇਜ਼ ਹੀ ਦੇਣੀ ਆ।
ਜੈ ਜੀ ਜੈ ਜੀ ਜੈ ਜੀ,
ਹਾਂ ਵੱਛੀ ਤੁਹਾਨੂੰ ਪਤਾ ਸਵਾ ਦੀ ਵੀ ਪਾ ਦਿੰਦੇ, ਵਿਕਦੀ ਆ, ਪਰ ਨਹੀਂ ਆਪਾਂ ਨਹੀਂ, ਆਪਾਂ ਹਾਂ ਜਰਸੀ ਆ ਗਈ ਸੰਦੀਪ ਭਾਜੀ,
ਵੇਖਦੀ ਬਾਈ। ਹਾਂ ਲਓ ਜੀ, ਜਰਸੀ ਵਿਖਾਓ ਹੁਣ ਕਰਾਂ ਦੇ। ਕਿੰਨਾ ਟਾਈਮ ਹੋ ਗਿਆ?
ਇਹ ਕੱਲ ਸੂਈ ਆ ਸੰਦੀਪ ਭਾਜੀ।
ਅੱਛਾ
ਹਾਂਜੀ, ਇਹ ਵੀ ਵੇਖ ਲਓ ਨਗੀਨਾ ਚੰਗਾ ਆ ਕਿ ਨਹੀਂ, ਆਮ ਜਰਸੀ ਨਹੀਂ ਆ, ਪੂਰੀ ਫੁੱਲ ਪੰਜਾਬ ਵਾਲੀ ਜਰਸੀ, ਵੱਡੀ ਕੱਦ।
ਯਾਰ ਹੁਣ ਕੀ ਕੀ ਕਹੀਏ ਦੱਸ ਹੈਂ। ਤੇ ਕਿੰਨਾ ਦੁੱਧ ਕਰੂਗੀ ਇਹ?
ਸੰਦੀਪ ਭਾਜੀ ਲੇਵੇ ਤੋਂ ਕੋਈ ਲਾਲੇ ਹਿਸਾਬ ਕਿਤਾਬ, ਆਪਾਂ ਤੇ 6-7 ਕਿਲੋ ਰਾਤੀ ਚੋਈ ਸੀ ਤੇ 6-7 ਕਿਲੋ ਸਵੇਰੇ ਚੋਈ ਆ।
ਆਈਡੀਆ? ਹਾਂ
ਐਵੇਂ ਕਹਿ ਦਈਏ ਵੀ 20 ਕਿਲੋ, ਹਾਂ ਇੰਨਾ ਖੁੱਲਾ ਡੁੱਲਾ ਅਸੀਂ ਕਹਿ ਦਈਏ 20 ਕਿਲੋ ਚੋਇਆ ਫਲਾਣ ਚੋਲਿਆ, ਝੂਠ ਨਹੀਂ ਮਾਰਨਾ।
ਅੱਛਾ, ਮਨ 12 ਤੱਕ ਬੋਲਾ ਹੈਗਾ ਇਹਦੇ। ਨਹੀਂ ਨਹੀਂ ਨਹੀਂ, ਝੂਠ ਨਹੀਂ ਮਾਰਨਾ।
ਹਾਂ ਬਾਕੀ ਲੇਵੇ ਤੋਂ ਕੋਈ ਲਾਲੇ ਵੀ ਨਹੀਂ, ਮਗਰ ਵੱਛਾ ਸੰਦੀਪ ਭਾਜੀ।
ਵੱਛੀ ਵੱਛੀ ਆ ਗਈ, ਵੱਛਾ ਆ ਗਿਆ ਨਾ, ਠੀਕ ਆ।
ਹਾਂ ਲੇਵੇ ਤੋਂ ਸੂਆ ਦੂਜਾ ਸੂਈ ਜੇ, ਚਵਾਈ ਚੂਈ ਦੀ ਬਿਲਕੁਲ ਓਕੇ ਜੇ, ਤੇ ਥਣ ਥੁਣ ਵਿਖਾ ਯਾਰ ਪਿੰਦਿਆ ਕਿਦਾਂ ਪਾਵਾ ਹੀ ਲੱਗਾ ਆ।
ਹਾਂ ਹਾਂ, ਮੇਰਾ ਥਾਣਾ ਵਿਖਾ, ਥਾਣਾ ਹੀ ਬੜਾ ਵਧੀਆ ਪਾਵਾ ਲੱਗਿਆ ਪਿੰਦਿਆ ਪਿੰਦਿਆ ਗਾਣ ਹੋ ਕੇ ਵਿਖਾ ਦੇ ਹੁਣ,
ਆ ਮੇਰਾ ਵਿਖਾ ਯਾਰ।
ਪਿੰਦਾ ਹੀ ਆ, ਸਹੀ ਗੱਲ ਇਹ ਵੀ। ਹਾਂਜੀ
ਦੀਪ ਭਾਜੀ 70,000 ਦੀ ਵੱਛੀ ਦੇ ਦਈਏ ਵੀ।
70,000 ਦੀ, ਚਲੋ ਜਾਣ ਦੋ ਬਸ ਠੀਕ ਆ।
ਹਾਂਜੀ ਜਾਇਜ਼ ਹੀ ਰੱਖਣਾ ਕੰਮ, ਠੀਕ ਹੈ ਨਾ? ਹਾਂ ਹਾਂ
ਜੈ ਜੀ ਜੈ ਜੀ। ਤੇ ਪਰਲੀ ਕੱਢ ਲਿਓ ਤੋਕੜ ਗੱਬਣ,
ਇਹ ਹੁਣ ਆ ਗਿਆ ਸਪੈਸ਼ਲ ਨਾ ਕੇ ਇੱਕ ਹੋਰ ਤੋਕੜ ਗੱਬਣ,
ਤੋਕੜ ਗੱਬਣ। ਇਹ ਵੀ ਆਈ ਵੀ ਬੜੀ ਦੂਰੋਂ ਰਾਜਸਥਾਨ ਤੋਂ ਆਈ ਹੈ ਕਹਿੰਦੇ।
ਇਹ ਰਾਜਸਥਾਨ ਤੋਂ ਆਈ ਹੈ ਸੰਦੀਪ ਭਾਜੀ।
ਡੈਨਮਾਰਕ ਹੀ ਕਰਤਾ ਸਾਰਾ ਜੀ।
ਅੱਛਾ ਸਾਰੀਆਂ ਡੈਨਮਾਰਕ ਦੀਆਂ, ਆਈ ਵੀ ਬੜੀ ਦੂਰੋਂ ਰਾਜਸਥਾਨ ਤੋਂ। ਚੱਲਣ ਤੋਂ ਕਰਾਂ ਦੇ।
ਸੰਦੀਪ ਭਾਜੀ ਇਹ 6 ਮਹੀਨਿਆਂ ਦੀ ਗੱਬਣ ਜੇ, ਤੇ 9 ਕਿਲੋ ਇਹਦੇ ਕੋਲ ਦੁੱਧ ਜੇ।
ਹਾਂਜੀ ਅੱਛਾ 9 ਕਿਲੋ,
ਹਾਂ 9 ਕਿਲੋ ਦੁੱਧ ਆ, ਐਵੇਂ ਕਹਦੀਏ 10 11 12, 9 ਲੀਟਰ ਦੁੱਧ ਆ, 6 ਮਹੀਨਿਆਂ ਦੀ ਵੱਛੀ ਗੱਭਣ ਆ।
ਠੀਕ ਠੀਕ ਆ।
ਤੇ 1.25 ਲੱਖ ਦੀ ਵੱਛੀ ਆਈ ਆ ਪਹਿਲੇ ਸੂਏ ਡੱਬ ਵਾਲੀ ਮੰਡੀ ਤੋਂ।
ਅੱਛਾ ਠੀਕ ਆ,
ਹਾਂਜੀ ਤੇ ਹੁਣ ਐਰ ਕੀ ਚਲੋ ਅਸੀਂ ਤੇ ਦੇ ਦੇਣੀ ਆ ਬਾਹਰ, ਬਾਕੀ ਜਿੰਨੇ ਵੀਰ ਨੇ ਖੜਨੀ ਉਹਨੂੰ ਸੌਖਾ ਬਣਾਉਣੀ ਹੋਵੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਹੁਣ ਇਹਦਾ ਮੁੱਲ?
ਸੰਦੀਪ ਜੀ ਹੁਣ ਮੁੱਲ ਇਹਦਾ ਜਾਇਜ਼ ਹੀ ਆ, ਹੁਣ ਥੋੜੀ ਅਸੀਂ ਸਵਾ ਲੈਣਾ, ਇਹ ਉਹ ਲੈਣਗੇ ਜਿਹੜੇ ਮੁੜ ਕੇ ਵੇਚਣਗੇ, ਆਪਾਂ ਤੇ ਨਹੀਂ ਹੁਣ ਲੈਣਾ।
ਹਾਂ ਹਾਂ ਬਸ ਹੁਣ
ਹੁਣ ਸੰਦੀਪ ਜੀ 65,000 ਦੀ ਵੱਛੀ ਦੇ ਦਈਏ।
ਚਲੋ ਕਰ ਦੋ ਫਿਰ ਹੋਰ।
ਚੱਲ ਯਾਰ 60,000 ਦੀ ਜਾਣ ਦੇ, ਕੋਈ ਗੱਲ ਨਹੀਂ, ਠੀਕ ਹੈ ਜੀ।
ਚਲ 60,000 ਜਾਣ ਦੋ, ਚਲ ਜਾਣ ਦੋ ਜਾਣ ਦੋ ਜਾਣ।
ਹਾਂ
ਵੱਛੀ ਡਬਲ ਦੀ ਆ, ਕਿਉਂਕਿ ਆਪਾਂ ਇਹ ਨਹੀਂ ਕੋਈ ਆਖੇ ਵੀ ਤੋਕੜ ਗੱਭਣ ਇਹਨਾਂ ਪੈਸੇ ਇੰਨੇ ਮੰਗ ਲਏ ਆ,
ਨਹੀਂ ਠੀਕ ਆ, ਨਹੀਂ ਨਹੀਂ ਠੀਕ ਹੈ ਜੀ। ਬੱਚੀ ਵੀ ਨਸਲ ਆਣਾ,
ਹਾਂ
ਨਸਲ ਦੇ ਮੰਗੇ ਆ।
ਕੋਈ ਵੀ ਕੱਜ ਨਹੀਂ ਹੈਗਾ ਵੱਛੀ ਦੇ ਵਿੱਚ।
ਦੁੱਧ ਵੀ ਫਿਰ ਠੀਕ ਆ।
ਹਾਂ
ਚਲੋ ਜਾਣ ਦੋ, 60,000 ਦੇ ਦਿਓ, ਚਲੋ ਜਾਣ ਦੋ, ਕੋਈ ਨਹੀਂ।
ਹਾਂਜੀ ਚੱਲ ਪੁੱਤ ਓਏ, ਬਾਕੀ ਚੈੱਕ ਪਾਸ ਆ, ਗਰੰਟੀ ਫੁੱਲ ਆ, ਕਿ ਇਹਨੇ ਲੈਣੀ ਉਹ ਵੀ ਚੈੱਕ ਕਰਾਉਣੀ ਕਰਾਵੇ, ਕੋਈ ਚੱਕਰ ਨਹੀਂ ਆ।
ਆ ਜੀ ਜਿਹੜਾ ਕੋਈ ਆ ਰਿਹਾ ਚੈੱਕ ਹੈ, ਬਸ ਬਸ ਆ ਜੀ ਚੈੱਕ ਕਰਾ ਕੇ ਲੈ ਕੇ ਜਾਏ ਜੀ, ਕੋਈ ਗੱਲ ਨਹੀਂ, ਕਿਹੜੀ ਗੱਲ ਹੈ ਕਿ ਨਹੀਂ।
ਹਾਂ ਹਾਂ
ਤੇ ਪਰਲੀਆਂ?
ਪਰਲੀਆਂ ਸੰਦੀਪ ਭਾਜੀ ਗੱਬਣਾਂ ਵੱਛੀਆਂ।
ਕਰ ਦਿਓ ਇੱਕੋ ਜਿਹੇ ਮੁੱਲ ਫਿਰ, ਮੈਂ ਕਹਿੰਦਾ ਉਹਨਾਂ ਦੇ ਕਰ ਦੋ।
ਹਾਂਜੀ, ਨਹੀਂ ਇੱਕੋ ਜਿਹੇ ਨਹੀਂ ਕਰਨੇ ਅੱਜ, ਅੱਜ ਐਂਡ ਤੇ ਧਮਾਕਾ ਹੀ ਕੱਢ ਦੇਣਾ ਤੇ।
ਹੈਂ? ਅੱਛਾ, ਵਾਹ, ਅੱਗੇ ਧਮਾਕੇ ਕੱਢਿਆ ਤੁਸੀਂ।
ਇਹ ਵੱਛੀ ਸੰਦੀਪ ਜੀ ਪਹਿਲੇ ਸੂਏ ਦਿੱਤਾ ਦੁੱਧ 18 ਕਿਲੋ, ਫਾਰਮ ਚੋਂ ਵੱਛੀ ਲਈ ਆ, ਐਰਕੀ ਦੂਜਾ ਸੂਆ ਵੱਛੀ ਸੂਣੀ ਜੇ।
ਹਾਂ, ਅੱਛਾ,
ਹਾਂ, ਤੇ ਬਾਕੀ ਹਿਸਾਬ ਕਿਤਾਬ ਲਾ ਲੇ ਵੈੜ ਤੋਂ ਵੀ ਵੈੜ ਕਿੱਦਾਂ ਦੀ ਆ, ਇਹਦੀ ਵੱਛੀ ਆ।
ਨਾ ਉਹ ਕਰਦੀ ਥੋੜੀ
ਕਿੰਨੇ ਟਾਈਮ ਲੈ ਜੂ ਜੀ?
ਸੰਦੀਪ ਜੀ ਅਜੇ 10-12 ਦਿਨ ਇਹਦੇ ਖੁੱਲੇ ਡੁੱਲੇ ਆ, ਬਾਕੀ ਹੈਗੀ ਠੰਡੀ ਠੁੰਡੀ, ਇਦਾਂ ਹੀ ਥੱਲੇ ਬਹਿ ਜਾਣਾ, ਕੋਈ ਚੱਕਰ ਨਹੀਂ ਆ।
ਮੁੱਲ ਜੀ ਫਿਰ ਇਹਦਾ? ਗੁਰਦਿਆਲ ਜੀ ਫਿਰ ਮੁੱਲ ਇਹਦਾ
ਮੁੱਲ ਇਹਦਾ ਜਾਇਜ਼ ਹੀ ਆ ਸੰਦੀਪ ਭਾਜੀ, 60 ਦੀ ਦੇ ਦਈਏ,
ਕਰ ਦੋ ਜਿੰਨਾ ਕੁ ਹੁੰਦਾ ਮਾਨਤਾਨ।
ਕਰ ਹੀ ਦੇਣਾ ਉਹ ਫਿਰ ਲੱਗਾ ਕਰਨਾ
55 ਦੀ ਸੰਦੀਪ ਜੀ ਜਾਣ ਦੋ,
ਵਾਹ ਵੇ, ਕਿਉਂ ਜਾਂ ਤਾਂ 55,000
ਉਹਦੇ ਪੈਸੇ ਕਰਨੇ ਆ ਆਉਂਦੇ ਜਾਂਦੇ ਚੰਗੇ, ਅਗਲੀ ਵਾਰ ਫੇਰ ਲਵਾਂਗੇ।
ਆ, ਫੇਰ ਲੈ ਲਾਂਗੇ।
ਆ ਫੇਰ ਸਹੀ ਗੱਲ ਆ।
ਹਾਂਜੀ,
ਉਧਰ ਮਾਲ ਕਿੰਨਾ ਬਣਿਆ ਬਈ ਪਰਲੇ ਪਾਸੇ?
ਉਧਰ ਸੰਦੀਪ ਜੀ ਤਿੰਨ ਵੱਛੀਆਂ ਹੈਗੀਆਂ ਵਾ, ਉਹ ਅਜੇ ਕੱਚੀਆਂ ਵੱਛੀਆਂ, ਉਹ ਅਗਲੀ ਵੀਡੀਓ ਤੱਕ ਸ਼ਾਇਦ ਥੋੜੀਆਂ ਜਿਹੀਆਂ ਲੱਥ ਹੋਣ ਥੱਲੇ ਫਿਰ ਪਾ ਦਾਂਗੇ।
ਅੱਛਾ, ਠੀਕ ਆ, ਠੀਕ ਆ।
ਹਾਂ, ਅਜੇ 5-4 ਦਿਨ ਅਸੀਂ ਸਾਂਭ ਲੈਨੇ ਆ।
ਪੰਜ
ਆਹ ਚੀਜ਼ ਆ,
ਚੱਲਣ ਦੇ ਕਰਾਂ। ਇੱਕ ਹੀ ਰਹਿ ਗਈ ਹੁਣ,
ਇੱਕ ਹੀ ਪੀਸ ਰਹਿ ਗਿਆ ਵਾ ਬਸ ਕੇ, ਉਹ ਵੀ ਗੱਭਣੋਂ ਤਿਆਰ ਹੀ ਆ ਸੰਦੀਪ ਭਾਜੀ, ਅੱਜ ਸੂਪੇ ਸਵੇਰੇ ਸੂਪੇ ਸੂ ਪੈਣਾ ਉਹਨੇ।
ਉਹ ਵੀ ਗੱਭਣਾ। ਅੱਛਾ, ਕਿੰਨਾ ਕਰਦੀ ਦੁੱਧ ਭਾਜੀ ਫਿਰ ਇਹ?
ਸੰਦੀਪ ਭਾਜੀ ਇਹਦੇ ਲੇਵੇ ਤੋਂ ਹਿਸਾਬ ਲਾਇਓ ਤੁਸੀਂ ਹੁਣ ਆਪ ਹੀ, ਇਹ ਕਿੰਨਾ ਦੁੱਧ ਦਊਗੀ ਇਹ।
ਵਾਹ, ਐਂ
ਸੰਦੀਪ ਭਾਜੀ 15 ਕਿਲੋ ਦੁੱਧ ਇਹਨੂੰ ਕੀ ਆਂਦਾ ਆ, ਜਿੱਦਾਂ ਦਾ ਥਣ ਲੱਗਾ ਤੇ ਲੇਵਾ ਲੱਗਾ।
ਮਿੰਦਾ ਵੇਖ ਕਰਾਂ ਦੀ ਸਹੀ, ਕੁਝ ਨਹੀਂ ਇਹਨੂੰ।
ਹਾਂ,
ਹੈਂ,
ਉਧਰ ਵੇਖ ਲਓ ਠੰਡੀ ਠੰਡੀ ਕਿੰਨੀ ਆ।
ਵੇਖ ਲਿਓ ਹਨਾ।
ਹਾਂ,
ਕਿੰਨਾ ਕਰੂ ਭਾਈ ਫਿਰ ਇੱਧਰ?
15-16 ਕਿਲੋ
15 ਹੋਣਾ ਹਨਾ।
ਖੁੱਲਾ ਡੁੱਲਾ।
ਕਰੋਸ ਟਾਈਪ ਨਾਲੇ ਆ ਗਈ ਗਾਂ, ਗਰਮੀ ਦੇ ਟਾਈਮ ਆ ਕਿ ਨਹੀਂ?
ਹਾਂ, ਕ੍ਰੋਸ ਆ ਗਈ। ਕਿੰਨੇ ਦੀ ਦੇ ਦਈਏ ਸੰਦੀਪ? ਆਏ ਹੁਣ ਤੂੰ ਮੁੱਲ ਕਰਨਾ ਇਹਦਾ ਅੱਜ,
ਜਿੰਨੇ ਕਹੇਗਾ ਉਹਨੇ ਦੇ ਦਾਂਗੇ,
ਨਹੀਂ ਨਹੀਂ
ਦੇ ਦਾਂਗੇ। ਨਹੀਂ
ਭਾਵੇਂ ਪੈ ਜੇ ਘਾਟਾ ਦੇ ਪੈ ਜੇ,
ਨਹੀਂ, ਐ ਨਹੀਂ।
ਨਾ ਨਾ ਸੰਦੀਪ ਆ, ਰਿਜਕ ਚ ਖਲੋਤੇ ਤੁਹਾਨੂੰ ਦੱਸਿਆ ਨਹੀਂ ਆ ਵੀ ਕਿੰਨੇ
ਪੈ ਜੇ ਤੇ ਪੈ ਜੇ,
ਅੱਛਾ, ਨਹੀਂ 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 ਨਹੀਂ, ਬਰਾਬਰ
ਦੀ ਲਈ ਜਾਂ ਕਿੱਦਾਂ, ਬਸ ਤੁਸੀਂ ਦੱਸੋ ਵੀ ਕਿੰਨੇ ਦੀ ਦੇ ਦਈਏ, ਤੁਸੀਂ ਵੀ ਨਿੱਤ ਮਾਲ ਚ ਰਹਿੰਦੇ ਜੇ।
ਸਹੀ। ਚਲੋ 55,000 ਦੇ ਦਿਓ।
ਨਹੀਂ ਸੰਦੀਪ ਭਾ, ਜ਼ਿਆਦਾ ਮਾਨ ਕਰਾ ਜਿੰਨਾ ਕਰਾਉਣਾ ਖੁੱਲਾ।
ਹਾਂ, ਅੱਛਾ, ਕਿੰਨੀ?
ਹਾਂ, ਮਾ ਭਾ ਨਾ ਮਿਲੀ, ਭਾ ਨਾ ਦੇਣੀ ਆ।
ਚਾ 50 ਦੀ।
ਪੰਜ ਹੋਰ ਛੱਡ ਦੇਣੇ ਯਾਰ।
ਵਾਹ,
45, 5 ਹੋਰ 40 ਦੀ ਹਾਂ ਨਾ ਹੀ ਉਹ।
ਇਹ ਹੋ ਗਿਆ। ਆ ਵੇਲਾ, ਆ ਵੇਲਾ ਬਾਈ ਮਾਰਨ ਵਾਲੀਆਂ ਕਿ ਨਹੀਂ?
ਅੱਜ ਬਣੀ ਗੱਲ। ਛੋੜ ਹੋਰ ਕਰ ਦਾਂਗੇ, 40 ਹੋਰ ਕਰ ਦਾਂਗੇ।
ਹੈਂ
45,000 ਦੀ ਹਾਂ ਨਾ ਹੀ ਹੁਣ, ਇਹ ਨਾ ਕੋਈ ਕਵੇ।
ਹੈਂ, ਕਿੰਨੀ?
39 ਦੀ,
39,000 ਦੀ।
40 ਦੀ, ਇੱਕ ਘੱਟ 40 ਦੀ।
ਇੱਕ ਘੱਟ 40 ਦੀ, ਹਾਂ 39,000 ਦੀ।
ਇੱਕ ਘੱਟ 39 ਦੀ। ਵਾਹ, ਇਹ ਤਾਂ ਕਮਾਲ ਹੀ ਕਰਤੀ।
ਤੁਹਾਨੂੰ ਕਿਹਾ ਇੱਕ ਬੰਬ ਕੱਢ ਦੇਣਾ ਹੁਣ ਬਸ ਫਟਣੀ ਵਾਲਾ।
ਨਹੀਂ, ਕੀ ਚੱਕਰ ਬਾਈ?
ਉਹ ਸੰਦੀਪ ਜੀ ਮਿਲੀ ਭਾਅ ਨਾ ਦੇਤੀ ਆ, ਇਹ ਚ ਕਿਹੜੀ ਗੱਲ ਆ।
ਅੱਛਾ, ਵੇਖ ਲਓ, ਹਾਂ ਵੇਖ ਲਓ, ਆ ਵੇਖ ਲਓ ਭਾਣ 39,000 ਤੇ ਕੁਛ ਵੀ ਨਹੀਂ ਆਉਂਦਾ ਯਾਰ।
ਵੇਖਿਆ ਤੁਸੀਂ ਗਿਰ ਵੀਰੀ ਵੱਛੀ ਭਾਅ ਨਾ ਤੇ ਆਪਾਂ ਵੀ ਦੇਤੀ। ਹਾਂਜੀ,
ਚਲੋ ਕੋਈ ਗੱਲ ਨਹੀਂ, ਇਹ ਤੇ ਫੇਰ ਆ ਜਾਣੀ ਆ।
ਇਹ ਤੇ ਫੇਰ ਆ ਜਾਣੀਆਂ, ਕੋਈ ਗੱਲ ਨਹੀਂ ਸੰਦੀਪ ਭਾਜੀ, ਜਿਹੜੀ ਗੱਲ
ਤੇ ਵੇਖੋ ਜੀ ਵਹਿੜਾਂ ਵੇਖ ਲਓ ਬਾਈ ਉਹਨਾਂ ਦੀਆਂ, ਵੇਖ ਕਰ ਨਿੱਕੇ ਨਿੱਕੇ ਫੇਰ ਕੱਢ ਕੇ ਵਿਖਾ ਰਹੇ ਆ ਇਹਨਾਂ ਦੀ। ਆਹ ਵੈੜ ਮਣਾ ਵਿਖਾਊ ਕਰਦੀ ਫਿਰ। ਆ
ਕੱਲ ਬਾਹਰ ਤੋਰ ਇੱਕ ਵਾਰੀ ਵੱਛੀ ਨੂੰ ਫੇਰ।
ਨਸਲ ਵੇਖੋ ਵੈੜ ਤੇ ਕਿੰਨੀ ਆ।
ਬੜਾ ਨਮੂਨਾ ਸੰਦੀਪ ਭਾਜੀ, ਮਿਲਦੀ ਨਹੀਂ ਇਹੋ ਜੀ। ਸਵਾ ਸਵਾ ਲੱਖ ਮੰਗੀ ਜਾਂਦੇ, ਡੇਢ ਡੇਢ ਲੱਖ ਨਹੀਂ, ਪਰ ਤੁਹਾਨੂੰ ਪਤਾ ਨਹੀਂ, ਇੱਥੇ ਅਸੀਂ ਨਹੀਂ ਮੰਗਣਾ ਇੰਨਾ, ਆਪਣਾ ਕੰਮ ਜਾਇਜ਼ ਹੀ ਰਹਿਣਾ ਸੰਦੀਪ ਭਾਜੀ।
ਹੂੰ, ਬਿਲਕੁਲ। ਮੰਗਦੇ ਬਾਈ ਜੀ, ਮੰਗਦੇ ਆ। ਤੇ ਤਾਂ ਹੀ ਚੱਲੀ ਜਾਣਾ ਕੰਮ ਕਿ ਨਹੀਂ?
ਹਾਂ ਹਾਂ।
ਚਲੋ ਲੈ ਜਾਓ ਜੀ ਕਾਲੂ ਜੀ। ਇਹ ਕਿੰਨਾ ਕਿੰਨਾ ਮੁੱਲ ਕਿੰਨੇ ਆਪਾਂ?
ਸੰਦੀਪ ਜੀ, ਮੁੱਲ ਤੇ ਇਹਦਾ ਬੜਾ ਹੀ ਬਾਹਰ 90 ਦੀ ਹਾਂ ਨਾ ਹੀ ਕਰਤੀ ਸੀ ਇਹ।
ਚਲੋ ਬਸ ਠੀਕ ਆ।
ਹਾਂਜੀ।
ਤੇ ਦੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰੇ ਵੀਰ ਇੱਥੇ ਆ ਗਿਆ ਤਾਂ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ। ਤੇ ਸੋਹਣੀਆਂ ਗਾਵਾਂ ਸਾਰੀਆਂ। ਬਾਕੀ ਬਾਈ ਤੁਸੀਂ ਦੱਸਣਾ ਕਿ ਨਹੀਂ ਜੀ?
ਹਾਂਜੀ ਹਾਂਜੀ। ਬਸ ਵੀ ਬਸ।
ਹਾਂ, ਚਲੋ।
ਪਿੰਡ ਆਪਣਾ ਹੈਗਾ ਜੀ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਤੇ 96468 27503।
ਹਾਂਜੀ,
ਫਤਿਹਗੜ੍ਹ ਚੂੜੀਆਂ ਲਾਗੇ ਆ, ਕਾਲਾ ਅਫਗਾਨਾ ਵੀ ਲਾਗੇ ਆ।
ਚਲੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।